ਮੱਕੜ ਸਾਹਿਬ ਨੂੰ ਕੋਈ ਆਦੇਸ਼ ਆਇਆ ਵੀ ਇਹ ਮੀਟਿੰਗ ਨਾ ਕਰਾਓ, ਪ੍ਰੋਬਲਮ ਖੜੀ ਕਰੇਗੀ। ਜੋ ਸੰਪਰਦਾਇ ਧਿਰਾਂ ਨੇ, ਉਹ ਵੀ ਆਪਣੇ ਢੰਗ ਨਾਲ ਡਿਮਾਂਡ ਕਰ ਰਹੀਆਂ ਨੇ। ਆਪਣੀ ਮੀਟ ਬਹਿਸ ਦਾ ਹਿੱਸਾ ਜਾਂ ਡਿਬੇਟ ਦਾ ਹਿੱਸਾ ਬਣਾਉਂਦਾ ਰਹੇ ਹਾਂ ਤੇ ਗੱਲ ਅੱਜ ਫੇਰ ਉਸੇ ਮੁੱਦੇ ਤੇ ਹੀ ਚੱਲ ਰਹੀ ਆ। ਕਿਹੜੀ ਅਥਾਰਟੀ ਆ ਜਿਹੜਾ ਪੈਨਲ ਖੜਾ ਕਰੇਗੀ? ਪੰਥ ਦੇ ਸਾਹਮਣੇ ਕੋਈ ਨਾ ਕੋਈ ਇੱਕ ਭਾਵੇਂ ਛੋਟਾ ਪੈਨਲ ਹੋਵੇ, ਘੜਨਾ ਤੇ ਪਵੇਗਾ, ਦੱਸਣਾ ਤੇ ਪਵੇਗਾ ਵੀ ਇਹ ਪੈਨਲ ਸ਼ੁਰੂਆਤ ਕਿਤੇ ਕਰਨੀ ਪਵੇਗੀ। ਉਹ ਸ਼੍ਰੋਮਣੀ ਕਮੇਟੀ ਸ਼ੁਰੂਆਤ ਕਰਦੀ ਆ, ਕੋਈ ਹਰਿਆਣਾ ਕਮੇਟੀ ਕਰਦੀ ਆ, ਦਿੱਲੀ ਕਮੇਟੀ ਕਰਦੀ ਆ ਜਾਂ ਕੋਈ ਹੋਰ ਕਰਦੀ ਆ। ਕੌਣ ਪੰਥਕ ਧਿਰਾਂ ਤੱਕ, ਬਾਕੀ ਜਿਹੜੀਆਂ ਸਾਡੇ ਵਿੱਚ ਅੱਜ ਸ਼ਾਮਲ ਨਹੀਂ, ਉਹਨਾਂ ਤੱਕ ਕਿਵੇਂ ਪਹੁੰਚ ਕੀਤੀ ਜਾਵੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਹੱਤਵਪੂਰਨ ਮੁੱਦੇ ਤੇ ਵਿਚਾਰ ਚਰਚਾ ਡਿਬੇਟ ਰੂਪ ਵਿੱਚ ਚੱਲ ਰਹੀ ਆ। ਜਿਵੇਂ ਕਿ ਸ਼ੁਰੂਆਤੀ ਸਮੇਂ 'ਚ ਦੱਸਿਆ ਗਿਆ ਕਿ ਦੋ ਹਜ਼ਾਰ ਦੇ ਵਿੱਚ ਪਹਿਲੀ ਵਾਰੀ ਅਕਾਲ ਤਖਤ ਸਾਹਿਬ ਦੇ ਸੇਵਾ ਨਿਯਮਾਂ ਬਾਰੇ, ਵਿਧੀ ਵਿਧਾਨ ਘੜਨ ਬਾਰੇ ਜਨਰਲ ਹਾਊਸ ਨੇ ਮਤਾ ਕੀਤਾ ਤੇ ਲਗਾਤਾਰ ਫਿਰ ਪੱਚੀ ਸਾਲ ਅਸੀਂ ਉਸ ਸੰਬੰਧ ਵਿੱਚ ਕੋਈ ਵੀ ਕਿਸੇ ਵੀ ਰੂਪ ਵਿੱਚ ਚਰਚਾ ਨਹੀਂ ਹੋਈ। ਕੇਵਲ ਵੇਦਾਂਤ ਜੀ ਦੇ ਵੇਲੇ ਦੁਬਾਰਾ ਪੱਤਰਕਾ ਨਿਕਲੀ ਵਿਧੀ ਵਿਧਾਨ ਕੱਢਣ ਬਾਰੇ। ਫਿਰ ਹਰਪ੍ਰੀਤ ਸਿੰਘ ਦੇ ਸਿੰਘ ਸਾਹਿਬ ਵੇਲੇ ਇੱਕ ਦੁਬਾਰਾ ਉੱਤੇ ਪੱਤਰਕਾ ਰਿਮਾਈਂਡਰ ਦੇ ਰੂਪ ਵਿੱਚ ਗਈ ਕਿ ਵਿਧੀ ਵਿਧਾਨ ਸ਼੍ਰੋਮਣੀ ਕਮੇਟੀ ਘਰੇ ਘੜੇ। ਸ਼੍ਰੋਮਣੀ ਕਮੇਟੀ ਨੇ ਵੀ ਪਿਛਲੇ ਸਮੇਂ ਵਿੱਚ ਸਵਾਲ ਵੀ ਉੱਠਿਆ ਕਿ ਸ਼੍ਰੋਮਣੀ ਕਮੇਟੀ ਨੇ ਦੋ ਹਜ਼ਾਰ ਤੋਂ ਬਾਅਦ ਕੀਤਾ ਨਹੀਂ। ਛੇ ਸੱਤ ਦੇ ਵਿੱਚ ਇੱਕ ਸਬ ਕਮੇਟੀ ਬਣੀ, ਜਿਹਦੇ ਵਿੱਚ doctor Jaspal Singh Delhi, doctor Balkar Singh, principal Ram Singh Kular, ਇਹ ਤਿੰਨ ਮੈਂਬਰਾਂ ਦੇ ਆਧਾਰ ਤੇ, ਇੱਕ ਮੈਂਬਰ ਹੋਰ ਸੀਗਾ, ਇਹ ਚਾਰ ਮੈਂਬਰਾਂ ਦੇ ਆਧਾਰਿਤ ਦਿਲਮਾਗ ਦਲਵੀਰ ਸਰਦਾਰ ਦਲਮੇਖ ਸਿੰਘ ਜੀ ਸਕੱਤਰ ਸ਼੍ਰੋਮਣੀ ਕਮੇਟੀ, ਉਹਦੇ ਕੋਆਰਡੀਨੇਟਰ ਸੀਗੇ। ਅਨੰਦਪੁਰ ਮੀਟਿੰਗ ਹੋਈ, ਅਸੀਂ ਮੈਂ ਵੀ ਨਾਲ ਸੀਗੇ, ਉੱਥੇ ਅਨੰਦਪੁਰ ਗਏ, ਮਗਰ ਅਸੀਂ ਪਹੁੰਚ ਚੁੱਕੇ ਸੀਗੇ, ਬਲਕਾਰ ਸਿੰਘ ਵੀ ਪਹੁੰਚ ਗਿਆ, ਮਗਰ ਮੱਕੜ ਸਾਹਿਬ ਨੂੰ ਕੋਈ ਆਦੇਸ਼ ਆਇਆ ਵੀ ਇਹ ਮੀਟਿੰਗ ਨਾ ਕਰਾਓ, ਪ੍ਰੋਬਲਮ ਖੜੀ ਕਰੇਗੀ। ਸੋ ਮੀਟਿੰਗ ਦੁਬਾਰਾ ਨਹੀਂ ਹੋ ਸਕੀ। ਸੋ ਅੱਜ ਜੋ ਪੰਥ ਦੇ ਮੌਜੂਦਾ ਹਾਲਾਤਾਂ ਨੇ, ਪਿਛਲੇ ਸਮੇਂ ਦੌਰਾਨ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਅਤੇ ਉਹਨਾਂ ਨੂੰ ਜਿਸ ਢੰਗ ਨਾਲ ਉਹਨਾਂ ਨੂੰ ਸੇਵਾ ਨਿਵਰਤ ਕੀਤਾ ਗਿਆ, ਜਿਵੇਂ ਦੇ ਇਲਜ਼ਾਮ ਲਾ ਕੇ, ਜਿਵੇਂ ਦੇ ਅਯੋਗ ਕਰਾਰ ਦੇ ਕੇ, ਇਸ ਨੇ ਸਮੁੱਚੇ ਪੰਥ ਦੇ ਵਿੱਚ ਸੇਵਾ ਨਿਯਮਾਂ ਨੂੰ ਘੜਨ ਦਾ ਉਹ ਜ਼ਰੂਰ ਫਿਰ ਦੁਬਾਰਾ ਇੱਕ ਵਾਰੀ ਵੱਡੇ ਪੱਧਰ ਤੇ ਮੰਗ ਹੋਈ। ਉਹਦਾ ਸਿੱਟਾ ਕਿ ਅੱਜ ਵੱਖ-ਵੱਖ ਪੱਧਰਾਂ ਤੇ ਮੈਂ ਦੇਖ ਰਿਹਾ ਬਹੁਤ ਸਾਰੇ ਗਰੁੱਪਾਂ ਦੇ ਵਿੱਚ ਵੀ, ਵਿਦਵਾਨਾਂ ਦੇ ਪੱਧਰ ਤੇ ਵੀ ਆਪਣੇ ਆਪਣੇ ਢੰਗ ਨਾਲ ਇਹ ਚਰਚਾ ਚੱਲ ਰਹੀ ਹੈ ਕਿ ਵਿਧੀ ਵਿਧਾਨ ਬਾਰੇ ਕੋਈ ਪੁਆਇੰਟਸ ਵੀ ਆ ਰਹੇ ਨੇ। ਜੋ ਸੰਪਰਦਾਈ ਧਿਰਾਂ ਨੇ ਉਹ ਵੀ ਆਪਣੇ ਢੰਗ ਨਾਲ ਡਿਮਾਂਡ ਕਰ ਰਹੀਆਂ ਨੇ ਕਿ ਵਿਧੀ ਵਿਧਾਨ ਹੋਵੇ। ਸੋ ਅੱਜ ਜਿਹੜਾ ਸਮਾਂ ਆ ਗਿਆ, ਅਸੀਂ ਵੀ ਇਸ ਇੱਕ ਮੰਚ ਤੇ ਲਗਾਤਾਰ ਪਿਛਲੇ ਕਈ ਮੀਟਿੰਗਾਂ ਦੇ ਵਿੱਚ ਇਹ ਮੁੱਦਾ ਆਪਣੀ ਮੀਟ ਬਹਿਸ ਦਾ ਹਿੱਸਾ ਜਾਂ ਡਿਬੇਟ ਦਾ ਹਿੱਸਾ ਬਣਾਉਂਦਾ ਰਹੇ ਹਾਂ ਤੇ ਗੱਲ ਅੱਜ ਫੇਰ ਉਸੇ ਮੁੱਦੇ ਤੇ ਹੀ ਚੱਲ ਰਹੀ ਆ। ਸੋ ਸਾਨੂੰ ਮੈਂ ਦੋ ਤਿੰਨ ਪੁਆਇੰਟ, ਜਿਵੇਂ ਕਿ ਮੇਰੇ ਤੋਂ ਪਹਿਲਾਂ ਰਿਪੀਟ ਹੋਰ ਹਰ ਗੱਲ ਰਿਪੀਟ ਹੋਣੀ ਆ, ਕਿ ਕੋਈ ਅਜਿਹੀ ਕੋਈ ਪੈਨਲ ਬਣਾਇਆ ਜਾਵੇ, ਪਰ ਬਣਾਵੇ ਕੌਣ, ਕਿਹੜੀ ਅਥਾਰਟੀ ਆ ਜਿਹੜਾ ਪੈਨਲ ਖੜਾ ਕਰੇਗੀ, ਉਹਨੂੰ ਮਾਨਤਾ ਸਰਬ ਪ੍ਰਵਾਨਿਤ ਹੋਵੇਗੀ। ਆਪਾਂ ਸਾਰੇ ਆਪਾਂ ਕਹੀ ਜਾ ਰਹੇ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੁਮਾਇੰਦਾ ਲੈ ਲਈਏ, ਵੱਖ-ਵੱਖ ਤਖਤਾਂ ਦੇ ਨੁਮਾਇੰਦੇ ਲੈ ਲਈਏ, ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਪੰਥਕ ਬੰਦੇ ਲਏ ਜਾਣ, ਪਰ ਇਹ ਲਵੇ ਕੌਣ? ਕੋਈ ਨਾ ਕੋਈ ਸਾਨੂੰ ਪੰਥ ਦੇ ਸਾਹਮਣੇ ਕੋਈ ਨਾ ਕੋਈ ਇੱਕ ਭਾਵੇਂ ਛੋਟਾ ਪੈਨਲ ਹੋਵੇ, ਘੜਨਾ ਤੇ ਪਵੇਗਾ, ਦੱਸਣਾ ਤੇ ਪਵੇਗਾ ਵੀ ਇਹ ਪੈਨਲ ਸ਼ੁਰੂਆਤ ਕਿਤੇ ਕਰਨੀ ਪਵੇਗੀ। ਉਹ ਸ਼੍ਰੋਮਣੀ ਕਮੇਟੀ ਸ਼ੁਰੂਆਤ ਕਰਦੀ ਆ, ਕੋਈ ਹਰਿਆਣਾ ਕਮੇਟੀ ਕਰਦੀ ਆ, ਦਿੱਲੀ ਕਮੇਟੀ ਕਰਦੀ ਆ, ਜਾਂ ਕੋਈ ਹੋਰ ਕਰਦੀ ਆ, ਜਾਂ ਪੰਥ ਦਾ ਕੋਈ ਸਮੁੱਚਾ ਇਕੱਠ ਕਰਦਾ ਜਾਂ ਕੋਈ ਮੰਚ ਕਰਦਾ, ਕਿਸੇ ਨੂੰ ਤਾਂ ਇਹ ਪਹਿਲ ਕਰਨੀ ਪਵੇਗੀ। ਇਹ ਗੱਲ ਤੇ ਇਹ ਜ਼ਰੂਰੀ ਆ। ਦੂਸਰੀ, ਕਿਉਂਕਿ ਵੱਖ-ਵੱਖ ਮੈਂ ਜਿਵੇਂ ਦੱਸਿਆ ਕਿ ਪੱਧਰਾਂ ਤੇ ਇਹ ਚਰਚਾ ਚੱਲ ਰਹੀ ਆ, ਸੋ ਅੱਜ ਦੀ ਡਿਬੇਟ ਦੇ ਵਿੱਚੋਂ ਵੀ ਸਾਨੂੰ ਆਪਣੇ ਤੌਰ ਤੇ ਜਿਹੜੇ ਸੁਹਿਰਦ ਸੱਜਣ ਨੇ, ਕੋਈ ਦੋ ਮੈਂਬਰੀ, ਪੰਜ ਮੈਂਬਰੀ, ਦਸ ਮੈਂਬਰੀ, ਗਿਆਰਾਂ ਮੈਂਬਰੀ, ਕਿਉਂਕਿ ਮੀਟਿੰਗ ਦੇ ਵਿੱਚੋਂ ਅਸੀਂ ਅੱਜ ਮੀਟਿੰਗ ਕਰ ਲਵਾਂਗੇ, ਕੁਝ ਪੁਆਇੰਟਸ ਨੋਟ ਕਰ ਲਵਾਂਗੇ, ਅੱਗੋਂ ਕਦੋਂ ਫਿਰ ਮੀਟਿੰਗ ਹੋਵੇਗੀ, ਨਹੀਂ ਹੋਵੇਗੀ, ਕੌਣ ਅੱਗੋਂ ਹਰੇਕ ਪੱਧਰ ਤੱਕ, ਕੌਣ ਪੰਥਕ ਧਿਰਾਂ ਤੱਕ, ਬਾਕੀ ਜਿਹੜੀਆਂ ਸਾਡੇ ਵਿੱਚ ਅੱਜ ਸ਼ਾਮਲ ਨਹੀਂ ਉਹਨਾਂ ਤੱਕ ਕਿਵੇਂ ਪਹੁੰਚ ਕੀਤੀ ਜਾਵੇ ਤਾਂ ਕਿ ਵਿਧੀ ਵਿਧਾਨ ਬਣਾਇਆ ਜਾ ਸਕੇ। ਇੱਕ ਜ਼ਰੂਰ ਪੈਨਲ ਅੱਜ ਇੱਥੇ ਜ਼ਰੂਰ ਅਸੀਂ ਗਠਨ ਕਰੀਏ ਤਾਂ ਕਿ ਉਹ ਉਹਦੀ ਜ਼ਿੰਮੇਵਾਰੀ ਹੋਵੇ ਕਿ ਉਹ ਵੱਖ-ਵੱਖ ਕਮੇਟੀਆਂ ਨਾਲ, ਵੱਖ-ਵੱਖ ਸੰਸਥਾਵਾਂ ਨਾਲ, ਵੱਖ-ਵੱਖ ਸੰਪਰਦਾਵਾਂ ਨਾਲ, ਵੱਖ-ਵੱਖ ਤਰ੍ਹਾਂ ਨਾਲ, ਦੇਸ਼ ਵਿਦੇਸ਼ ਦੀਆਂ ਧਿਰਾਂ ਨਾਲ ਸੰਪਰਕ ਕਰਕੇ ਉਹ ਵਿਧੀ ਵਿਧਾਨ ਦੇ ਲਈ ਕੋਈ ਅੱਗੇ ਰੂਪਰੇਖਾ ਜਿਹੜਾ, ਜਿੰਨਾ ਚਿਰ ਅਸੀਂ ਕੋਈ ਪਹਿਲਾਂ ਖੁਦ ਅਸੀਂ ਕੋਈ ਡਰਾਫਟਿੰਗ ਨਹੀਂ ਕਰਾਂਗੇ।
ਭਾਜੀ, ਮੇਰੀ ਬੇਨਤੀ ਬਾਕੀ ਸਾਰਿਆਂ ਨੂੰ ਜੀ, ਆਪਸ 'ਚ ਗੱਲਾਂ ਕਰਨੀਆਂ ਬੰਦ ਕਰ ਦਿਓ ਜੀ।
ਕੋਈ ਪਹਿਲਾਂ ਆਪਣੇ ਤੌਰ ਤੇ ਪੰਜ ਮੈਂਬਰ ਹੋਣ ਜਿਹੜੇ ਉਹ ਇੱਕ ਛੋਟੀ ਰੂਪਰੇਖਾ ਸਿਨੋਪਸਿਸ ਦੇਣ ਪਹਿਲਾਂ ਪੰਥ ਨੂੰ।
ਹਾਂ,
ਉਹ ਪੰਥ ਰੂਪਰੇਖਾ ਦਸ, ਉਹ ਦਸ ਪੁਆਇੰਟ ਹੋਣ, ਵੀਹ ਪੁਆਇੰਟ ਹੋਣ, ਚਾਲੀ ਪੁਆਇੰਟ ਹੋਣ, ਉਹਨਾਂ ਤੀਹ ਪੁਆਇੰਟਾਂ 'ਤੇ ਵੀਹ ਪੁਆਇੰਟਾਂ ਤੇ ਅੱਗੋਂ ਸਮੁੱਚਾ ਸੰਸਾਰ ਦੇ ਵਿੱਚ ਵਸਦੇ ਸਿੱਖ ਉਹਨਾਂ ਪੁਆਇੰਟਾਂ ਬਾਰੇ ਆਪਣੇ ਆਪਣੇ ਰਾਏ ਦੇਣ, ਕਿਉਂਕਿ ਹੋ ਸਕਦਾ ਮੇਰੀ ਕਿਸੇ ਰਾਏ ਬਾਰੇ ਕੋਈ ਗੱਲ ਵੱਖਰਾ ਹੋਵੇ, ਦੂਜੇ ਬਾਰੇ ਇਹਨਾਂ ਦੀ ਜਸਵਿੰਦਰ ਵੀਰ ਦੀ ਇੱਕ ਹੋਰ ਰਾਏ ਹੋਵੇ ਇੱਕੋ ਪੁਆਇੰਟ ਬਾਰੇ।
ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਅੱਗੇ ਅਸੀਂ।
ਸੋ ਇਹਨੂੰ ਇੱਕ ਇਹੋ ਜਿਹਾ ਜ਼ਰੂਰ ਸਾਨੂੰ ਜਿਹੜਾ ਲੈਣਾ ਪਵੇਗਾ, ਕਿਉਂਕਿ ਸ਼ੁਰੂਆਤ ਹਰੇਕ ਆਪਣੀ ਸੰਸਥਾ ਕਰੀ ਜਾਂਦੀ, ਹਰੇਕ ਮੰਚ ਕਰੀ ਜਾਂਦਾ, ਪਰ ਕੋਈ ਅੱਗੋਂ ਪ੍ਰੈਕਟੀਕਲੀ ਜਿਹੜਾ ਨਾ ਸਿਰਫ ਗਰੁੱਪਾਂ ਤੱਕ, WhatsApp message ਤੱਕ, ਫੇਸਬੁੱਕ ਤੱਕ, ਇਹ ਸਾਰਾ ਕੁਝ ਜਾਂ media ਤੱਕ ਜਾਂ ਪ੍ਰਿੰਟ media ਤੱਕ ਰਹਿ ਰਿਹਾ, ਅੱਗੋਂ ਪ੍ਰੈਕਟੀਕਲੀ ਇਹਦੇ ਤੇ ਵਰਕ ਨਹੀਂ ਹੋ ਰਿਹਾ। ਸੋ ਜੇ ਵਾਕਿਆ ਹੀ ਅਸੀਂ ਸੁਹਿਰਦ ਹਾਂ ਤਾਂ ਸਾਨੂੰ ਪ੍ਰੈਕਟੀਕਲੀ ਇਹਨੂੰ ਇਹਦੀ ਸ਼ੁਰੂਆਤ ਕਰਨੀ ਪਵੇਗੀ। ਮੇਰੀ ਤੇ ਇੰਨੀ ਇੱਕ ਬੇਨਤੀ ਹੈ। ਦੂਸਰੀ ਗੱਲ, ਜਿਵੇਂ ਕਿ ਗੱਲ ਚੱਲੀ ਕਿ ਇਹਨੂੰ ਕਾਨੂੰਨੀ ਰੂਪ ਕਿਵੇਂ ਮਿਲੇਗਾ, ਕੌਣ ਦੇਵੇਗਾ, ਗੱਲ ਇਹ ਵੀ ਚੱਲੀ ਕਿ ਰਹਿਤ ਮਰਜ਼ਾਦਾ ਦੇ ਧਾਰਨੀ ਹੋਣ। ਰਹਿਤ ਮਰਜ਼ਾਦਾ ਦੇ ਬਾਰੇ ਵਿੱਚ ਚਲੋ ਇੱਕ ਲੰਬਾ ਇਤਿਹਾਸ ਹੈ। ਅਖੀਰ ਰਹਿਤ ਮਰਜ਼ਾਦਾ ਨੂੰ ਵੀ ਜਿਹੜੀ ਮਾਨਤਾ ਸੀਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਨੇ ਤੇ ਜਨਰਲ ਹਾਊਸ ਨੇ ਦਿੱਤੀ ਹੋਈ ਆ। ਉਹ ਵੀ ਇੱਕ ਉਹਨੂੰ ਇੱਕ ਕਾਨੂੰਨੀ ਜਿਹੜਾ ਸਾਨੂੰ ਡਾਕੂਮੈਂਟ ਹੈ ਉਹ ਤਾਂ ਹੀ ਬਣਿਆ ਸੀਗਾ, ਤੇ ਅੱਜ ਅੱਜ ਸਾਰੇ ਅਸੀਂ ਉਸ ਰਹਿਤ ਮਰਜ਼ਾਦਾ ਦੇ ਉੱਤੇ ਪਹਿਰਾ ਵੀ ਦੇ ਰਹੇ ਹਾਂ, ਉਹਨੂੰ ਮੰਨਣ ਦੇ ਲਈ ਵੀ ਪ੍ਰਚਾਰ ਵੀ ਕਰ ਰਹੇ ਹਾਂ, ਪ੍ਰਸਾਰ ਵੀ ਕਰ ਰਹੇ ਹਾਂ। ਸੋ ਇਹਦੇ ਲਈ ਵੀ ਸਾਨੂੰ ਕੋਈ ਕਾਨੂੰਨੀ ਅਥਾਰਟੀ ਜ਼ਰੂਰ ਜਿੰਨਾ ਚਿਰ, ਕਿਉਂਕਿ ਮੰਨਣਾ ਹੀ ਨਹੀਂ ਲੋਕਾਂ ਨੇ ਨਾ, ਜੇ ਚਲੋ ਪੰਥ ਮੰਨ ਲੇਗਾ, ਉਹਦੀ ਜਿਹੜੀ ਪਹੁੰਚ ਹੈ, ਜਥੇਦਾਰ ਦੀ ਪਹੁੰਚ ਹੈ, ਉਹ ਕੱਲ੍ਹ ਨੂੰ ਸਰਕਾਰਾਂ ਤੱਕ ਉਹਦੀ ਮਾਨਤਾ ਕਿਵੇਂ ਹੋਵੇਗੀ, ਕਾਨੂੰਨੀ ਤੌਰ ਤੇ ਪ੍ਰਬੰਧਕ ਕਮੇਟੀ ਤੱਕ ਮਾਨਤਾ ਕਿਵੇਂ ਹੋਵੇਗੀ, ਇਹ ਜ਼ਰੂਰ ਸਾਨੂੰ ਪੁਆਇੰਟ ਜਿਹੜੇ ਡਿਸਕਸ ਕਰਨੇ ਚਾਹਣਗੇ ਇਹ ਆਉਣ ਵਾਲੇ ਸਮੇਂ ਦੇ ਵਿੱਚ। ਪਰ ਇੱਕ ਮੈਂ ਕੋਈ ਪੈਨਲ ਬਣਾ ਕੇ ਉਹ ਰੂਪਰੇਖਾ ਤਿਆਰ ਕਰੇ, ਉਹ ਸਾਰਿਆਂ ਨਾਲ ਸਲਾਹ ਮਸ਼ਵਰੇ ਕਰੇ, ਇਹਨਾਂ ਵੀਰਾਂ ਨਾਲ ਵੀ ਔਰ ਬਾਕੀ ਸੰਸਥਾਵਾਂ ਨਾਲ ਵੀ, ਉਹ ਖੁੱਲ੍ਹੇ ਤੌਰ ਤੇ ਸੱਦਾ ਦੇ ਕੇ ਕਿ ਆਪ ਆਪਣੇ ਵਿਚਾਰ ਭੇਜੋ। ਹੋ ਸਕਦਾ ਇਸ ਵੇਲੇ ਮੈਨੂੰ ਲੱਗਦਾ ਕਿ ਇਸ ਸਾਡੇ ਜੋ ਮੇਰੇ ਨੋਟਸ ਦੇ ਵਿੱਚ ਆ ਜਾਂ ਮੈਨੂੰ ਜਾਣਕਾਰੀ 'ਚ ਆ, ਹੋ ਸਕਦਾ ਜਨਰਲ ਇਜਲਾਸ ਸਾਡਾ ਇਸ ਵਾਲਾ ਅਠਾਈ ਵਾਲਾ, ਉਹ ਫਿਰ ਕੋਈ ਉਹ ਵੀ ਆਵੇ ਆਪਣੇ ਤੌਰ ਤੇ ਵੀ ਕੋਈ ਪੰਜ ਦੋ ਮੈਂਬਰੀ ਚਾਰ ਮੈਂਬਰੀ ਪੈਨਲ ਬਣਾਵੇ ਕਿ ਇਹ ਮੈਂਬਰ ਵਿਧੀ ਵਿਧਾਨ ਦੇ ਲਈ ਇਹ ਅੱਗੋਂ ਕਾਰਵਾਈ ਕਰਨਗੇ, ਕਾਰਜ ਕਰਨਗੇ ਪਹਿਲੀ ਕਮੇਟੀ ਨੂੰ ਛੱਡ ਕੇ। ਸੋ ਇਹ ਵੀ ਹੋ ਸਕਦਾ। ਪਰ ਜੇ ਅਸੀਂ ਇਹੋ ਜਿਹਾ ਹੰਬਲਾ ਕਰਾਂਗੇ, ਸ਼ੁਰੂ ਕਰੀਏ, ਤਾਂ ਕਿ ਜੇ ਸ਼੍ਰੋਮਣੀ ਕਮੇਟੀ ਵੀ ਬਣਾਉਂਦੀ ਹੈ, ਨੋ ਪ੍ਰੋਬਲਮ, ਚੰਗੀ ਗੱਲ ਹੈ, ਉਹਦੇ ਲਈ ਵੀ ਅਸੀਂ ਸਹਿਯੋਗ ਇੱਕ ਦੂਜੇ ਨੂੰ, ਜੋ ਸਾਡੇ ਕੋਲ ਪੁਆਇੰਟ ਹੋਣਗੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਦੇਵਾਂਗੇ, ਸ਼੍ਰੋਮਣੀ ਕਮੇਟੀ ਸਾਡੇ ਨਾਲ ਸਾਂਝੀ ਕਰੇਗੀ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਵਾਹਿਗੁਰੂ।